ਡਰਾਈਵਰ ਸਾਹਿਬ, ਇਹ ਹਾਦਸਾ ਕਿੰਨੇ ਕੁ ਵਜੇ ਨਾਲ ਹੋਇਆ ਜੀ?
6 ਵਜੇ।
6 ਵਜੇ ਆਇਆ। ਕਿਸ ਕਾਰਨ ਹੋਇਆ ਜੀ?
ਅੱਗੇ ਗਾਈਂ ਆਈ, ਬ੍ਰੇਕ ਮਾਰੀ, ਗੱਡੀ ਘੁੰਮ ਗਈ, ਮਾਰਚ ਲੱਗੀ ਹੋਈ। ਅੱਛਾ। ਪਿੰਨ ਤੋੜ ਕੇ ਗੱਡੀ ਪਰਲੇ ਰੋਡ ਤੇ।
ਠੀਕ ਹੈ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨੁਕਸਾਨ ਤਾਂ ਗੈਸ ਗੂਸ ਬਚ ਗਈ, ਲੀਕ ਹੋਣ ਤੋਂ।
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ।
ਠੀਕ ਹੈ ਜੀ। ਤੁਹਾਡੇ ਸਰੀਰ 'ਚ ਕੋਈ ਦਿੱਕਤ, ਕੋਈ ਸੱਟ ਫੇਟ ਲੱਗੀ ਹੋਏ?
ਮਣਕੇ ਲੱਗੀ।
ਮਣਕੇ। ਰੀੜ੍ਹ ਦੀ ਹੱਡੀ ਦੇ ਬਾਬਤ ਸੱਟ।
ਹੋਰ ਕੋਈ ਨੁਕਸਾਨ ਨਹੀਂ ਹੋਇਆ ਜੀ? ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਜੀ?
ਹਾਂਜੀ, ਹਾਂਜੀ, ਪੁਲਿਸ ਆਈ ਹੈ।
ਠੀਕ, thank you.
ਆਪਣੀ ਕਾਰਵਾਈ ਪੂਰੀ ਕਰ ਰਹੀ।
ਪੂਰੀ ਕਰਨ ਡਈ ਆ, ਮੌਕੇ ਤੇ ਆ ਗਈ ਆ ਪੁਲਿਸ। ਪੁਲਿਸ ਨੇ ਕਾਰਵਾਈ ਕੀਤੀ ਆਣ ਕੇ, ਬਹੁਤ ਹੈਲਪ ਕੀਤੀ ਆ ਸਾਰੀ ਆਣ ਕੇ।
ਠੀਕ ਹੈ, thank sir ਜੀ, ਜਿਹੜਾ ਹਾਦਸਾ ਹੋਇਆ ਕਿੰਨੇ ਕੁ ਵਜੇ ਨਾਲ ਹੋਇਆ ਜੀ?
ਇਹ ਸਵੇਰੇ ਤਕਰੀਬਨ 5:30, 6 ਦੇ ਵਿੱਚ ਹੋਇਆ ਜੀ।
ਅੱਛਾ ਜੀ, ਕਿਸ ਕਾਰਨ ਹੋਇਆ ਜੀ?
ਕੋਈ ਪਸ਼ੂ ਵਗੈਰਾ ਡਰਾਈਵਰ ਦੱਸਦਾ ਵੀ ਅੱਗੇ ਆ ਗਿਆ ਵਾ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਸ ਇਹੀ ਆ ਵੀ ਉਹਦੀ ਟਰੱਕ ਦੇ ਉੱਤੋਂ ਜਿਹੜਾ ਇਹ ਗੈਸ ਦਾ ਜਿਹੜਾ ਭਰਿਆ ਟੈਂਕਰ ਆ, ਉਹ ਥੱਲੇ ਉਤਰ ਗਿਆ ਤੇ ਐਚਪੀ ਗੈਸ ਦਾ। ਤੇ ਰਾਤ ਇਹ ਟੋਲ ਪਲਾਜ਼ਾ ਤੇ ਠਹਿਰਿਆ ਹੈਗਾ ਤੇ ਸਵੇਰੇ ਉੱਥੋਂ ਤੜਕੇ ਤੁਰਿਆ।
ਸਰ, ਤੁਹਾਨੂੰ ਕਿੰਨੇ ਕੁ ਵਜੇ ਨਾਲ ਇਤਲਾਹ ਮਿਲੀ ਜੀ?
ਸਾਨੂੰ ਤਕਰੀਬਨ 6 ਕੁ ਵਜੇ ਦੇ ਨੇੜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਜੀ। ਠੀਕ। ਅਸੀਂ 5-7 ਮਿੰਟ ਤੋਂ ਬਾਅਦ ਅਸੀਂ ਇੱਥੇ ਪਹੁੰਚ ਗਏ ਹਾਂ। ਉਸ ਵੇਲੇ ਦੇ ਅਸੀਂ ਇੱਥੇ ਲੱਗੇ ਆ, ਚਾਰ ਹੈਲਡਰੇ ਮੰਗਾਏ ਆ। ਹੁਣ ਬੜੀ ਜੱਦੋ-ਜਹਿਦ ਦੇ ਬਾਅਦ ਇਹ ਖੜ੍ਹਾ ਕੀਤਾ ਵਾ, ਇਹਨੂੰ ਹੁਣ ਸਾਈਡ ਦੇ ਉੱਤੇ ਕਰਾਵਾਂਗੇ। ਬਾਕੀ ਏਜੰਸੀ ਵਾਲੇ ਆ ਕੇ ਤੇ ਇਹਦਾ ਕਾਰੋਬਾਰ ਨਿਬੇੜ ਕੇ ਤੇ ਇਹਨੂੰ ਲੈ ਜਾਣਗੇ।
ਮੋਡੀਫਾਈ ਕਰ Thank you sir.